ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਰਣਧੀਰ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਸੈਦੋਕੇ ਹੈ ਜੀ।
ਠੀਕ ਹੈ ਜੀ, ਨੰਬਰ ਦੱਸੋ ਜੀ।
9914125663 ਜੀ।
ਦੁਬਾਰੇ ਫਿਰ ਦੱਸ ਦਿਓ ਜੀ।
9914125663।
ਠੀਕ ਹੈ ਜੀ। ਬਾਈ ਜੀ ਕਿੰਨੇ ਟਾਈਮ ਦਾ ਝੋਟਾ ਹੋ ਗਿਆ ਜੀ ਆਪਣਾ ਇਹ?
ਇਹ 2 ਸਾਲ ਦਾ ਹੋ ਗਿਆ ਜੀ।
ਠੀਕ ਹੈ ਜੀ। ਤੇ ਕੀ ਰੇਟ ਰੂਟ ਮੰਗਦੇ ਜੀ ਇਹਦਾ?
ਇਹਦਾ 75,000 ਰੁਪਈਆ ਰੇਟ ਰੱਖਿਆ ਹੋਇਆ ਜੀ।
ਠੀਕ ਹੈ ਜੀ, ਮਾੜਾ ਤੋਰ ਕੇ ਦਿਖਾ ਦਿਓ ਬਾਈ ਜੀ, ਦੇਖ ਸਕਦੇ ਹੋ 75,000 ਰੁਪਏ ਰੇਟ ਆ।
ਸੁਲਤਾਨ ਆ ਜਾ।
ਤੇ ਕਿਹੜੇ ਦਾ ਬੱਚਾ ਜੀ ਇਹ?
ਇਹ ਅਰਜਨ ਦਾ ਟੀਕਾ ਭਰਾਇਆ ਵਾ ਜੀ।
ਠੀਕ ਹੈ ਜੀ।
ਅਰਜਨ ਦਾ ਬੱਚਾ।
ਠੀਕ ਹੈ ਜੀ, ਉਹੀ ਦੇਖ ਸਕਦੇ ਹੋ ਪੂਰਾ।
ਹਾਂਜੀ।
ਮੋੜ ਲਓ ਜੀ, ਮੋੜ ਲਓ।
ਆ ਜਾ।
ਬਾਈ ਰੇਟ ਬਾਈ ਨੇ 75,000 ਰੁਪਏ ਕੀਤਾ, ਦੇਖ ਸਕਦੇ ਹੋ। ਅਰਜਨ ਦਾ ਟੀਕਾ ਭਰਾਇਆ ਵਾ, ਸਿੰਗ ਸੁੰਗ ਕੁੰਡੇ ਆ। ਜੇ ਕਿਸੇ ਬਾਈ ਨੂੰ ਜ਼ਰੂਰਤ ਹੋਈ ਤਾਂ ਜ਼ਰੂਰ ਬਾਈ ਨਾਲ ਕਨੈਕਟ ਕਰਿਓ। ਨੰਬਰ ਤੁਹਾਨੂੰ ਕੋਲ ਆ ਗਿਆ। ਪਿੰਡ ਸੈਦੋਕੇ, ਜ਼ਿਲ੍ਹਾ ਨਿਹਾਲ ਸਿੰਘ ਵਾਲਾ, ਮੋਗਾ ਜੀ ਜ਼ਿਲ੍ਹਾ ਆਪਣਾ?
ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਗਾ ਜੀ, ਮੋਗਾ। ਠੀਕ ਹੈ ਜੀ।
ਜ਼ਿਲ੍ਹਾ ਮੋਗਾ ਜੀ।
ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਦੇਖ ਸਕਦੇ ਹੋ।
ਬਹੁਤ ਨੌਰੇ ਵਾਲੇ ਕਿਸੇ ਦੇ ਬਈ ਘਰੇ ਰੱਖਣ ਵਾਲਾ ਬੱਚਾ ਹੈਗਾ, ਘਰੇ ਪਾਲਿਆ ਵਾ ਆਪਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਨਵੇਂ ਤੋਂ ਦੁੱਧ ਕਰਨ ਲੱਗਾ ਜੀ ਮੱਝਾਂ?
ਹਾਂਜੀ ਹਾਂਜੀ, ਬਣਾਉਂਦਾ ਜੀ।
ਠੀਕ ਹੈ ਜੀ।
ਸੀਲ ਵੀ ਬਹੁਤ ਜ਼ਿਆਦੇ ਹੈ ਜੀ, ਪਰ ਜਿੱਥੇ ਮਰਜ਼ੀ ਬੰਨੀ ਰੱਖਿਓ।
ਠੀਕ ਹੈ ਜੀ।
ਹਾਂ, ਐ ਨਹੀਂ ਗੱਲ ਵੀ ਮੱਝਾਂ ਨੂੰ ਮਾਰੂ ਜਾਂ ਕੱਟੀਆਂ ਨੂੰ ਮਾਰੂਗਾ।
ਠੀਕ ਹੈ ਜੀ, ਠੀਕ।
ਕਿਸੇ ਨੂੰ ਜਮਾ ਹੀ ਨਹੀਂ ਗਾ।
ਠੀਕ ਹੈ ਜੀ, ਮੋੜ ਠੀਕ ਹੈ, ਮੋੜ ਦੋ ਮਾੜਾ ਇਹਨੂੰ।
ਜੈਲਾ ਬੜਾ ਜ਼ਿਆਦੇ ਆ।
ਦੇਖ ਸਕਦੇ ਹੋ ਭਰਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ 7528000355 ਜੀ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਆਪਣਾ ਨਾਲ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਚ। Okay, bye.